ਸੋ ਸ਼ਾਮ ਦੇ ਸਾਢੇ ਚਾਰ ਪੰਜ ਕੁ ਵਜੇ ਦਾ ਟਾਈਮ ਆ ਤੇ ਤੁਸੀਂ ਦੇਖ ਲਓ ਵੀ ਅਚਾਨਕ ਜਿਹੜਾ ਹੈਗਾ ਮੌਸਮ ਇੰਨਾ ਕੁ ਜ਼ਿਆਦਾ ਖਰਾਬ ਹੋ ਗਿਆ, ਮੀਂਹ ਹਨੇਰੀ। ਪਹਿਲਾਂ ਤਾਂ ਹਨੇਰੀ ਆਈ ਆ ਬਹੁਤ ਤੇਜ਼ ਤੇ ਹੁਣ ਤੁਸੀਂ ਦੇਖੋ ਇਹਦੇ ਵਿੱਚ ਹੁਣ ਕਣੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇੰਨੀ ਟੇਢੀ ਵਾਛੜ ਜਾ ਰਹੀ ਹੈ ਨਾ, ਮਤਲਬ ਸੋਚੋ ਹੀ ਨਾ, ਇੰਨਾ ਬੁਰਾ ਹਾਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਆਪਾਂ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੈਗੇ ਆ। ਸੋ ਜਿਵੇਂ ਕਿ ਪਹਿਲਾਂ ਤੁਸੀਂ ਵੀਡੀਓ ਦੇਖੀ ਆ, ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਸੀਗਾ, ਅਚਾਨਕ ਹੀ ਮੌਸਮ ਖਰਾਬ ਹੋ ਗਿਆ ਤੇ ਇਹ ਸੀ ਵੀ ਹਰ ਮਤਲਬ ਹਰ ਪਾਸੇ ਹੀ ਮੇਰੇ ਅਕੋਰਡਿੰਗ ਮੌਸਮ ਖਰਾਬ ਹੋਊਗਾ। ਸੋ ਇਦਾਂ ਦੇ ਮੌਸਮ ਦੇ ਵਿੱਚ ਐਂਬਾ ਨੂੰ ਇਹ ਹੁੰਦਾ ਆ ਕਿ ਕੁਛ ਕਰਾਰਾ ਜਿਹਾ ਖਾਣ ਨੂੰ ਹੋਵੇ, ਹਨਾ। ਤੇ ਪਹਿਲਾਂ ਸੋਚਿਆ ਸੀ ਕਿ ਘਰ 'ਚ ਕੁਛ ਬਣਾਇਆ ਜਾਵੇ, ਬਟ ਮਦਰ ਕਹਿੰਦੇ ਕਿ ਤੁਸੀਂ ਨਾਲ ਹੀ ਆਪਣੇ ਮਤਲਬ ਮਾਰਕੀਟ ਹੈਗੀ ਛੋਟੀ ਜਿਹੀ, ਉੱਥੇ ਜਾ ਕੇ ਕਹਿੰਦੇ ਤੁਸੀਂ ਦੇਖ ਲਓ, ਕੁਛ ਮਿਲ ਜੇ ਤਾਂ ਖਾ ਲਓ, ਕਿਉਂਕਿ ਹਜੇ ਪ੍ਰਸ਼ਾਦਾ ਤਿਆਰ ਹੋਣ 'ਚ ਟਾਈਮ ਲੱਗਣਾ ਵਾ। ਸੋ ਆਜੋ ਤੁਹਾਨੂੰ ਵੀ ਲੈ ਕੇ ਚੱਲਦੀ ਆ। ਅੱਗੇ ਨਾਲੋਂ ਮੌਸਮ ਹੁਣ ਠੀਕ ਆ, ਤੁਸੀਂ ਦੇਖ ਸਕਦੇ ਆ, ਬਟ ਬੱਦਲ ਹਜੇ ਵੀ ਉਦਾਂ ਹੈਗੇ ਆ ਇੱਧਰ। ਸੋ ਆਜੋ ਤੁਹਾਨੂੰ ਲੈ ਕੇ ਚੱਲਦੇ ਆ।
ਸੋ ਮੈਂ ਤੇ ਸਰਦਾਰ ਸਾਹਿਬ ਘਰ ਤੋਂ ਤਾਂ ਨਿਕਲ ਗਏ ਆ, ਪਰ ਇਹ ਸੋਚ ਕੇ ਨਿਕਲੇ ਆ ਕਿ ਪਤਾ ਨਹੀਂ ਉੱਥੇ ਕੁਝ ਖਾਣ ਨੂੰ ਮਿਲਣਾ ਹੈ ਕਿ ਨਹੀਂ, ਕਿਉਂਕਿ ਮਤਲਬ ਹੈ ਨਾ ਛੋਟੇ ਛੋਟੇ ਪਿੰਡਾਂ ਦੇ ਵਿੱਚ ਵੈਸੇ ਜਿਹੜੀਆਂ ਵੈਸੇ ਲੋਕਲ ਮਾਰਕੀਟ, ਛੋਟੀ ਜਿਹੀ ਮਾਰਕੀਟ ਆ, ਤੇ ਉੱਥੇ ਕਿਉਂਕਿ ਜਿਹੜੇ ਕਾਰਟ ਲੱਗਦੇ ਆ, ਜਿਵੇਂ ਆਪਾਂ ਜਿਹਨੂੰ ਕਹਿ ਦਿੰਦੇ ਆ ਰੇਹੜੀ ਜਾਂ ਕੁਛ ਹੈ ਨਾ, ਇਹੋ ਜਿਹੇ ਮੌਸਮ ਦੇ ਵਿੱਚ ਤਾਂ ਉਹ ਵੀ ਘਰ ਚੱਲ ਜਾਂਦੇ ਨੇਗੇ। ਤਾਂ ਜਾ ਕੇ ਦੇਖਦੇ ਹਾਂ। ਹੁਣ ਇੱਕ ਇਹ ਆ ਗਿਆ ਸਾਹਮਣੇ, ਇਹਨੇ ਰਸਤਾ ਨਹੀਂ ਦੇਣਾ, ਹੁਣ ਇੱਥੇ ਰੁਕਣਾ ਪੈਣਾ ਆ। ਚਲੋ ਕੋਈ ਗੱਲ ਨਹੀਂ। ਰਸਤੇ ਦੇ ਵਿੱਚ ਵੀ ਮੌਸਮ ਇੰਨਾ ਕੁ ਜ਼ਿਆਦਾ ਖਰਾਬ ਸੀ, ਇੱਦਾਂ ਲੱਗ ਰਿਹਾ ਸੀ ਮੀਂਹ ਆਊਗਾ, ਬਟ ਆਹ ਤੁਸੀਂ ਦੇਖੋ ਸਤਰੰਗੀ ਪੀਂਘ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਰਦਾਰ ਸਾਹਿਬ ਕਹਿੰਦੇ ਇਹਦੀ ਵੀਡੀਓ ਬਣਾ, ਆਪਾਂ ਸ਼ੇਅਰ ਕਰਦੇ ਹਾਂ ਨਾ ਆਪਣੇ ਵਿਊਵਰਸ ਦੇ ਨਾਲ, ਕਿਉਂਕਿ ਕਿੰਨੇ ਟਾਈਮ ਬਾਅਦ ਦੇਖਣ ਨੂੰ ਮਿਲੀ ਸੀਗੀ। ਤਾਂ ਇਹ ਮੀਂਹ ਕਣੀ ਦਾ ਮੌਸਮ ਬਰਕਰਾਰ ਸੀਗਾ, ਇੰਨਾ ਜ਼ਿਆਦਾ ਮੀਂਹ ਜਿਹੜਾ ਆਪਣੇ ਆਸੇ-ਪਾਸੇ ਦੇ ਪਿੰਡਾਂ ਵਿੱਚ ਪਿਆ ਹੋਇਆ ਆ। ਸੋ ਜਾ ਕੇ ਦੇਖਦੇ ਹਾਂ। ਵੈਸੇ ਤਾਂ ਆਪਾਂ ਐਂਟਰ ਕਰ ਗਏ ਹਾਂ, ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਇਹ ਆਪਣੇ ਪਿੰਡ ਤੋਂ ਨਾ ਸਾਹਮਣੇ ਵਾਲਾ ਹੀ ਪਿੰਡ ਆ, ਪਿੰਡ ਡੋਡ। ਤਾਂ ਇੱਥੇ ਹੀ ਵੈਸੇ ਛੋਟੀ ਜਿਹੀ ਮਾਰਕੀਟ ਹੈਗੀ ਆ, ਉੱਥੇ ਜਾ ਕੇ ਸ਼ਾਇਦ ਕੁਝ ਖਾਣ ਨੂੰ ਮਿਲ ਜੇ। ਚੱਲਦੇ ਹਾਂ, ਦੇਖਦੇ ਹਾਂ ਉੱਥੇ ਕੁਝ ਮਿਲਦਾ ਆ ਖਾਣ ਨੂੰ ਕਿ ਨਹੀਂ। ਸੋ ਇਹਦੇ ਰਾਈਟ ਹੈਂਡ ਸਾਈਡ ਜਿਹੜਾ ਮੇਨ ਰੋਡ ਆ, ਵੱਡਾ ਰੋਡ ਜਿਹੜਾ ਪਿੰਡ ਆਪਣਾ ਸ਼ਹਿਰ ਸਾਦਿਕ ਨੂੰ ਜਾਂਦਾ, ਜਿੱਥੇ ਆਪਾਂ ਮੋਸਟਲੀ ਜਾਂਦੇ ਹੁੰਦੇ ਛੋਟੇ ਮੋਟੇ ਕੰਮਾਂ ਵਾਸਤੇ। ਸੋ ਉੱਥੇ ਜਾ ਕੇ ਦੇਖਦੇ ਹਾਂ ਜੀ। ਅੱਛਾ, ਸ਼ੁਕਰ ਆ ਕੁਝ ਖਾਣ ਨੂੰ ਮਿਲ ਹੀ ਗਿਆ, ਅੱਜ ਮੇਰੀ ਫੇਵਰੇਟ ਚੀਜ਼ ਮਿਲ ਗਈ ਸੀ ਖਾਣ ਨੂੰ। ਉਸ ਤੋਂ ਬਾਅਦ ਮੈਨੂੰ ਹੋਰ ਵੀ ਵਰਕ ਸੀਗੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸੋ ਉਸ ਤੋਂ ਬਾਅਦ ਮੈਂ ਆ ਗਈ ਸੀ ਇਹ ਵਾਲੀ ਸ਼ੋਪ 'ਤੇ, ਮੈਂ ਕੁਛ ਲੈਸਿਸ ਵਗੈਰਾ ਲੈਣੀਆਂ ਸੀ ਸੂਟਾਂ ਵਾਸਤੇ, ਹੋਰ ਵੀ ਸੂਟਾਂ ਦੇ ਰਿਗਾਰਡਿੰਗ ਮੈਨੂੰ ਹੋਰ ਕੰਮ ਸੀਗਾ। ਇਹ ਕੰਮ ਜਿਹੜਾ ਨੂੰ ਥੋੜ੍ਹਾ ਬਹੁਤ ਟਾਈਮ ਲੱਗਦਾ ਸੀਗਾ, ਉਹ ਕੰਮ ਜਿਹੜਾ ਮਤਲਬ ਮੈਂ ਉੱਥੇ ਰੱਖ ਕੇ ਉਸ ਤੋਂ ਬਾਅਦ ਅਸੀਂ ਇੱਥੇ ਕੈਫੇ ਦੇ ਵਿੱਚ ਆ ਗਏ ਸੀ, ਕਿਉਂਕਿ ਕੁਛ ਖਾਣ ਤੋਂ ਬਾਅਦ ਕੁਛ ਪੀਣ ਨੂੰ ਉੱਦਾਂ ਲੋਕਲ ਮਾਰਕੀਟ ਜਾਂ ਲੋਕਲ ਮਤਲਬ ਰੇਹੜੀ ਜਾਂ ਦੁਕਾਨ 'ਤੇ ਕੁਛ ਮਿਲ ਨਹੀਂ ਰਿਹਾ ਸੀ, ਜਿਵੇਂ ਕੋਲਡ ਕੌਫੀ ਵਗੈਰਾ। ਸੋ ਜਿੰਨਾ ਟਾਈਮ ਸਾਡਾ ਉਹ ਜਿਹੜੀ ਮੀਲ ਉਹ ਬਣਦੀ ਪਈ ਸੀ, ਉਨਾ ਟਾਈਮ ਅਸੀਂ ਚੈੱਸ ਖੇਡੀ ਅਤੇ ਉਦੋਂ ਬਾਅਦ 'ਚੋਂ ਮੰਮੀ ਦੀ ਵੀ ਕਾਲ ਆ ਗਈ ਸੀ। ਉਸ ਤੋਂ ਬਾਅਦ ਘਰੇ ਗਏ ਕਿਉਂਕਿ ਰਾਤ ਹੋ ਗਈ ਸੀ। ਰਾਤ ਨੂੰ ਮੰਮਾ ਨੇ ਰਾਈਸ ਬਣਾਤੇ ਸੀਗੇ, ਕਿਉਂਕਿ ਮੋਸਟ ਆਫ the time ਅਸੀਂ ਜਿਵੇਂ ਖਾਣਾ ਸਕਿੱਪ ਵੀ ਕਰ ਦਿੰਦੇ ਹਾਂ। ਸੋ ਰਾਈਸ ਸੀਗੇ, ਨਾਲ ਨਾਲ ਮੇਰਾ ਐਡੀਟਿੰਗ ਦਾ ਕੰਮ ਚੱਲਦਾ ਪਿਆ ਸੀਗਾ। ਮਤਲਬ ਮੇਨ ਜਿਹੜਾ ਮੇਰਾ ਵਲੋਗ ਸੀਗਾ, ਇਹਦੇ ਵਿੱਚ ਥੋੜ੍ਹੀ ਬਹੁਤ ਸ਼ੋਪਿੰਗ ਸੀਗੀ ਜਾਂ ਕੁਛ ਖਾਣ ਪੀਣ ਦਾ ਸੀ, ਹੋਰ ਕੁਛ ਨਹੀਂ ਸੀ। ਬਾਕੀ ਮੌਸਮ ਅੱਜ ਦਾ ਬਹੁਤ ਵਧੀਆ ਸੀ।